ਜਿਹੜਾ ਕਿ ਸਹਿਣਾ ਨਹੀਂ ਸਕਦਾ। ਸੋ ਅੱਜ ਇਸ ਸਮਾਜ ਨੂੰ ਅੱਜ ਇੱਥੇ ਸੜਕਾਂ ਤੇ ਤਾਂ ਉਤਰਨਾ ਪਿਆ ਹੈ। ਸਾਨੂੰ ਰੈਲੀ ਦੇ ਵਿੱਚ ਕੋਈ ਕਿਸੇ ਨੂੰ ਕੁਝ ਕਹੀ ਜਾਵੇ, ਸਾਨੂੰ ਕੋਈ ਡਿੱਕਾ ਨਹੀਂ। ਰਾਜਨੀਤਿਕ ਦਲ ਆ, ਬੀਜੇਪੀ ਵਾਲਾ ਨਿੰਦਣ, ਕਾਂਗਰਸ ਨੂੰ ਨਿੰਦਣ, ਕਿਸੇ ਨਿੰਦਣ, ਅਕਾਲੀਆਂ ਨੂੰ ਨਿੰਦਣ, ਸਾਨੂੰ ਕੋਈ ਨਹੀਂ, ਆਪ ਵਾਲਾ ਨਿੰਦਣ ਤਾਂ ਕੋਈ ਡਿੱਕਾ ਨਹੀਂ। ਕਿਉਂ? ਰੈਲੀ ਦੇ ਵਿੱਚ, ਰਾਜਨੀਤਿਕ ਰੈਲੀ 'ਚ ਇਹੀ ਕੁਝ ਹੁੰਦਾ ਹੈ। ਪਰ ਜੇ ਸਾਡੇ ਕੋਈ ਦੇਵੀ ਦੇਵਤਾ ਨੂੰ ਨਿੰਦੂਗਾ ਵੀਰੋ, ਤਾਂ ਖੈਰ ਉਹਦੀ ਵੀ ਨਹੀਂ। ਅਸੀਂ ਅੱਜ ਜਿਹੜਾ ਬਾਜ਼ਾਰ 'ਚ ਖੜ ਕੇ ਕਹਿਣੇ ਆ ਵੀ ਉਹ ਡਾਕਟਰ ਨਾਹਰ ਜੋ ਕਿ ਮੰਦਬੁੱਧੀ ਹੈ, ਇੱਕ ਪੰਡਤਾਂ ਦਾ ਲੜਕਾ ਹੋਣ ਤੇ ਉਹਦੇ ਨਾਂ ਤੇ ਕਲੰਕ ਹੈ, ਜੋ ਸਾਡੇ ਧਰਮ ਦੇ ਖਿਲਾਫ ਇੰਨਾ ਜ਼ਿਆਦਾ ਬੋਲਿਆ ਜਿਸ ਦੀ ਕੋਈ ਸੀਮਾ ਨਹੀਂ। ਸੋ ਵੀਰੋ ਆਓ, ਅੱਜ ਆਪਾਂ ਨੂੰ ਡਿਪਟੀ ਸਾਹਿਬ ਨੇ ਟਾਈਮ ਦਿੱਤਾ ਹੁਣ ਮਿਲਣ ਦਾ। ਆਓ ਸਾਡੇ ਇਕੱਠ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਉਸ ਗਲਤ ਅਨਸਰ ਨੂੰ, ਜਿਸ ਇੱਕ ਸਮਾਜ ਵਿਰੋਧੀ ਅਨਸਰ ਨੇ ਸਾਰੀ ਉਹਨਾਂ ਦੀ ਰੈਲੀ ਦੀ ਰੂਪਰੇਖਾ ਭੰਗ ਕਰਤੀ, ਸ਼ਹਿਰ ਦੇ ਮਾਹੌਲ ਨੂੰ ਖਰਾਬ ਕਰਤਾ, ਇਹੋ ਜਿਹੇ ਫਿਰੇ ਦਿਮਾਗ ਵਾਲੇ ਨੂੰ ਸਬਕ ਸਿਖਾਉਣ ਪਿੱਛੇ ਆਪਾਂ ਨੂੰ ਇਕੱਠਾ ਹੋਣਾ ਹੀ ਪਊਗਾ। ਸੋ ਆਓ ਸਾਡੇ ਨਾਲ ਚੱਲੋ, ਮੋਢੇ ਨਾਲ ਮੋਢਾ ਮਿਲਾ ਕੇ ਚੱਲੋ, ਆਓ ਅਸੀਂ ਇਨਸਾਫ ਦਿਵਾਵਾਂਗੇ।
ਇਹ ਜਿਹੜਾ ਗੱਲ ਹੋਇਆ ਵੀ ਅਸੀਂ ਉਹ ਰੈਲੀ ਨੂੰ ਆਪਣੀ ਨਾਲੇ ਰੈਲੀ ਖਰਾਬ ਕਰਤੀ, ਨਾਲੇ ਮਾਹੌਲ ਖਰਾਬ ਕਰਤਾ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦਾ, ਆਪਾਂ ਮਾਹੌਲ ਜਿਹੜਾ, ਕਿਉਂਕਿ ਆਪਾਂ ਸਾਰੇ ਹੀ ਮੌੜ ਮੰਡੀ ਦੇ ਨਿਵਾਸੀ ਆ, ਜੇ ਕੋਈ ਵੀ ਮਾਹੌਲ ਖਰਾਬ ਹੁੰਦਾ, ਆਪਾਂ ਸਾਰੇ ਉਹ ਤੋਂ ਇਫੈਕਟ ਹੁੰਦੇ ਆ, ਸਾਰੇ ਹੀ ਯਾਰ ਉਹ ਅਸਰ ਪਊਗਾ ਉਸ ਨੂੰ। ਆਪਾਂ ਮਾਹੌਲ ਨਾ ਖਰਾਬ ਕਰੀਏ, ਆਪਾਂ ਸੁਲਝੇ ਹੋਏ ਜਿੰਨੇ ਵੀ ਇੱਥੇ ਆਪਾਂ ਬੰਦੇ ਆ, ਸੁਲਝੇ ਹੋਏ ਬੰਦੇ ਦੀ ਤਰ੍ਹਾਂ ਆਪਾਂ ਬਿਹੇਵ ਕਰੀਏ, ਉਸ ਦਾ ਆਪਾਂ ਸਬੂਤ ਦਈਏ। ਕੋਈ ਵੀ ਜਿਹੜੀ ਸਮੱਸਿਆ ਹੈਗੀ ਹੈ, ਉਹ ਬਹਿ ਕੇ ਸ਼ਾਂਤੀ ਨਾਲ ਨਜਿੱਠੀ ਜਾ ਸਕਦੀ ਹੈ। ਪ੍ਰਸ਼ਾਸਨ ਤੁਹਾਡੇ ਨਾਲ ਹੈ, ਜਿਹਨੇ ਕੋਈ ਗਲਤੀ ਕੀਤੀ।